ਮਹਾਂਪੁਰਸ਼ਾਂ ਦਾ ਨਾਂ ਸੁਣਿਆ ਹੋਣਾ ਬਾਬਾ ਹਰਨਾਮ ਸਿੰਘ ਜੀ।
ਜੀ। ਹਰਨਾਮ ਸਿੰਘ ਜੀ ਰਾਮ।
ਉਹ ਜਦੋਂ ਸ਼ੁਰੂ ਹੋਏ ਸਨ, ਹਨਾ, ਤੇ ਖੇਤਾਂ 'ਚ ਬੈਠੇ ਸਤਿਕਾਰਯੋਗ ਬਾਬਾ ਸੇਵਾ ਸਿੰਘ ਸਾਹਿਬ ਜੀ ਨੇ ਉਹ ਬਚਨ ਲਿਖੇ ਹੋਏ ਨੇ ਸੇਕ ਲਿਆ ਪੁਸਤਕ ਵਿੱਚ ਵੀ।
ਜੀ।
ਤੇ ਉਹ ਜਦੋਂ ਤੁਰੇ ਨੇ ਤੇ ਆਪਣਾ ਟਿਊਬਵੈੱਲ ਤੇ ਬੈਠੇ ਸੀ ਤੇ ਆਵਾਜ਼ ਆਈ ਵੀ ਮਹਾਰਾਜ ਜੀ ਆ ਰਹੇ ਅੱਜ ਤੁਹਾਨੂੰ ਦਰਸ਼ਨ ਦੇਣ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਖੜੇ ਹੋ ਗਏ। ਇਧਰੋਂ ਉਹਨਾਂ ਨੂੰ ਮਹਿਸੂਸ ਹੋਇਆ ਮਹਾਰਾਜ ਆਏ, ਸਿੰਘ ਆਏ, ਨਮਸਕਾਰ ਕੀਤੀ, ਮਹਾਰਾਜ ਅੱਗੇ ਲੰਘ ਗਏ। ਉਦਾਸ ਹੋ ਗਏ, ਮਹਾਰਾਜ ਆਏ ਵੀ ਤੇ ਗੱਲ ਨਹੀਂ ਕੀਤੀ ਮੇਰੇ ਨਾਲ,
ਜੀ।
ਕਿਉਂ ਨਹੀਂ ਕੀਤੀ, ਹੈ ਨਾ? ਫਿਰ ਇੱਕ ਸਿੰਘ ਆਇਆ ਵਾਪਸ ਮੁੜ ਕੇ, ਤੁਸੀਂ ਉਦਾਸ ਹੋ ਗਏ ਹੋ ਇਸ ਕਰਕੇ ਵੀ ਮਹਾਰਾਜ ਜੀ ਨੇ ਤਰਸ ਕੀਤਾ, ਦਰਸ਼ਨ ਦਿੱਤੇ, ਗੱਲ ਕਿਉਂ ਨਹੀਂ ਕੀਤੀ? ਕਹਿੰਦੇ ਮਹਾਰਾਜ ਕਹਿੰਦੇ ਨੇ ਤੂੰ ਜਪਜੀ ਸਾਹਿਬ ਵੀ ਰੋਜ਼ ਕਰਦਾ ਸਾਂ, ਸਵਈਏ ਵੀ, ਚੌਪਈ, ਆਨੰਦ ਸਾਹਿਬ, ਜਾਪ ਸਾਹਿਬ ਦਾ ਪਾਠ ਨਹੀਂ ਸੀ ਕਰਦਾ। ਜੇ ਤੈਨੂੰ ਜਾਪ ਸਾਹਿਬ ਸਾਡਾ ਹੁਕਮ ਹੈ, ਤੂੰ ਸਾਡੇ ਨਾਲ ਗੱਲ ਕਰਨੀ ਨਹੀਂ ਚਾਹੁੰਦਾ ਤੇ ਅਸੀਂ ਗੱਲ ਕਿਉਂ ਕਰੀਏ? ਕੀ ਮਤਲਬ ਹੋਇਆ? ਨਿਤਨੇਮ ਪੁੱਛਿਆ ਹੈ ਨਾ ਤੁਸਾਂ ਨੇ ਵੀ ਪਾਠ ਕਰਨ ਦਾ ਕੀ ਲਾਭ? ਪਾਠ ਕਵਿਤਾ ਨਹੀਂ, ਨਿਤਨੇਮ ਕਰਨਾ ਕੋਈ ਅੱਖਰਾਂ ਦਾ ਦੁਹਰਾਓ ਨਹੀਂ। ਇਸ ਨਿਤਨੇਮ ਵਿੱਚ ਗੁਰੂ ਦੀ ਬਖਸ਼ਿਸ਼ ਛਿਪੀ ਹੋਈ ਹੈ, ਮਹਾਰਾਜ ਦੀ ਰਹਿਮਤ ਹੈ। ਰੋਜ਼ ਕਰਦਿਆਂ ਕਰਦਿਆਂ ਉਹ ਆਪਾਂ ਨੂੰ ਨਹੀਂ ਮਹਾਰਾਜ ਦਿਸਦੇ, ਪਰ ਮਹਾਰਾਜ ਦੀ ਨਿਗਾਹ ਵਿੱਚ ਆਪਾਂ ਆ ਗਏ ਹਾਂ ਕਿਉਂਕਿ ਨਿਤਨੇਮ ਕਰ ਰਹੇ ਹਾਂ।
ਜੀ।
ਬਾਬਾ ਜੀ ਦੀ ਗੱਲ ਦੱਸਣ ਲੱਗਾ ਸਾਂ, ਬਾਬਾ ਜੀ ਨੂੰ ਪੁੱਛਿਆ ਕਿ ਰੋਜ਼ ਨਿਤਨੇਮ ਕੋਈ ਰਸਤੇ ਆ ਨਹੀਂ ਰਿਹਾ, ਸਗੋਂ ਖਿਆਲ ਆ ਰਹੇ ਨੇ, ਹਨਾ?
ਜੀ। ਜੀ।
ਜਿਸ ਤਰ੍ਹਾਂ ਆਪਾਂ ਸ਼ੁਰੂ 'ਚ ਵੀ ਕਿਹਾ ਸੀ, ਸਾਰੇ ਸੰਬੰਧਿਤ ਹੀ ਇਹ ਚੀਜ਼ਾਂ ਇੱਕ ਦੂਜੇ ਨਾਲ। ਤੇ ਉਹਦਾ ਕਹਿੰਦੇ ਕਰੀ ਚੱਲੋ, ਕਰੀ ਚੱਲੋ, ਪਤਾ ਨਹੀਂ ਕਿਹੜੀ ਘੜੀ ਇਸੇ ਨਿਤਨੇਮ ਦੀ ਜਿਹੜੀ ਅੱਜ ਤੁਹਾਨੂੰ ਸਮਝ ਨਹੀਂ, ਇਹਨੇ ਤੁਹਾਡੇ ਅੰਦਰ ਪਿਆਰ ਭਰ ਦੇਣਾ। ਪਿਆਰ ਵਿੱਚ ਜਦੋਂ ਆਓਗੇ, ਜਿਵੇਂ ਬੱਦਲਾਂ ਨਾਲ ਆਕਾਸ਼ ਦੀ ਬਿਜਲੀ ਨਹੀਂ ਕੜਕਦੀ, ਕੜਕਦੇ ਇੱਕਦਮ ਸਾੜ ਦਿੰਦੀ ਏ, ਇੱਕ ਸਕਿੰਟ ਲਈ ਗੁਰੂ ਨਾਨਕ ਸਾਹਿਬ ਦੀ ਮਿਹਰ ਆਏਗੀ ਤੇ ਸਾਰੇ ਮਾੜੇ ਕਰਮ ਸਾੜ ਕੇ ਉਹ ਰੱਖ ਦੇਗੀ।
ਹੂੰ।
ਉਹ ਰੋਜ਼ ਕਰੋਗੇ ਤਾਂ
ਜੀ।
ਕਦੇ ਨਾਗਾ ਨਾ ਪਾਈਏ, ਕੁਛ ਵੀ ਹੋ ਜਾਵੇ।
ਹੂੰ।
ਸਿਆਣੇ ਤੇ ਵੀ ਪਤਾ ਹੋਵੇ ਆਪਰੇਸ਼ਨ ਹੋਣਾ ਤੇ ਉਹ ਪਹਿਲਾਂ ਹੀ ਨਿਤਨੇਮ ਵਧਾ ਕੇ ਕਰ ਲੈਂਦੇ ਨੇ ਵੀ ਇੱਕ ਦੋ ਦਿਨ ਨਾ ਹੋਇਆ ਤੇ ਉਹ ਹਰ ਚੀਜ਼ ਮਹਾਰਾਜ ਦੇ ਘਰ ਲਿਖੀ ਜਾਂਦੀ।
ਜੀ। ਹੂੰ।
ਦੂਜਾ ਕੀ ਕਿਹਾ ਸੀ ਤੁਸੀਂ?